ਕੋਈ ਨਹੀਂ ਆਇਆ ਪੁੱਛਣ?
ਕੋਈ ਨਹੀਂ ਆਇਆ, ਕੋਈ ਕਿਸੇ ਨੇ ਵੜ ਕੇ ਵੇਖਿਆ ਨਹੀਂ ਹੈ।
ਤੇ ਹੋਰ?
ਸਰ, ਇਸ ਲਾਈਨ ਤੇ ਕੋਈ ਵੀ ਨਹੀਂ ਆਇਆ।
ਆ ਗੁਰਦੁਆਰਾ ਨਾਨਕਪੁਰੇ।
ਹਾਂਜੀ।
ਅਸੀਂ ਉੱਥੇ ਪੱਕਾ ਕੈਂਪ ਲਾਇਆ ਜੀ।
ਠੀਕ ਹੈ।
ਝਕਣਾ ਨਹੀਂ, ਚਾਹੀਦਾ ਕੀ ਹੈ, ਕੋਈ ਤੂੜੀ, ਤਰਪਾਲ, ਕੋਈ ਰਾਸ਼ਨ, ਕੁਛ ਵੀ ਚਾਹੀਦਾ, ਦਵਾਈ, ਸਾਨੂੰ ਤੁਸੀਂ ਬੇਝਿਜਕ ਫੋਨ ਕਰ ਦਿਓ, ਮੈਸੇਜ ਦੇ ਦਿਓ। ਆ ਸਕਦਾ ਹੋਇਆ ਉੱਥੇ ਬੰਦਾ ਕੋਈ ਆ ਜੇ ਟਰੈਕਟਰ ਲੈ ਕੇ, ਨਹੀਂ ਤੇ ਸਾਡੇ ਬੰਦੇ ਮੁੰਡੇ ਆ ਕੇ ਤੁਹਾਡੇ ਕੋਲ ਪਹੁੰਚ ਜਾਣਗੇ। ਮੇਰੀ ਇੱਕ ਚੀਜ਼ ਸੁਣੋ, ਮੈਂ ਤੁਹਾਨੂੰ ਇਹ ਵੀ ਦੱਸਦਾ, ਮੈਂ ਕੋਈ ਲਾਲਚ ਕਰਨ ਵਾਲਿਆਂ ਦਾ ਵਿਰੋਧੀ ਨਹੀਂ ਹੈਗਾ ਵੀ ਕੀ ਇਹ ਸੋਨਾ ਵਾ, ਜੇ ਇਕੱਠਾ ਵੀ ਕਰ ਲੂਗਾ ਤੇ ਫਿਰ ਕਿਹੜੀ ਗੱਲ ਆ। ਫੜ ਲੈਣਾ ਇਹਨੂੰ, ਆ ਲੈ ਜਾਓ ਯਾਰ। ਕੋਈ ਨਹੀਂ ਆਇਆ ਇੱਥੇ?
ਕੋਈ ਨਹੀਂ ਆਇਆ, ਪਹਿਲਾਂ।
ਸਾਰੇ ਵੈਸੇ ਕਿਸੇ ਵੇਲੇ ਸਮਾਨ ਪਹੁੰਚਦਾ ਨਹੀਂਗਾ, ਸਾਨੂੰ ਕੋਈ ਫੋਨ ਕਰ ਦਿਓ ਤੇ ਉਸ ਵੇਲੇ।
ਮਿਲ ਜਾਣੀ ਪਾਣੀ, ਹਾਂ, ਉਧਰ ਲੈ ਲਿਆ। 25, 30, 30 ਲੀਟਰ ਹੋ ਜੇ। 25 ਲੀਟਰ. ਜਨਰੇਟਰ ਰੱਖਿਆ ਅੰਦਰ ਤੋਂ ਫਿਰ।
ਕੋਈ ਗੱਲ ਨਹੀਂ ਜੀ, ਕੱਲ੍ਹ 30 ਲੀਟਰ ਡੀਜ਼ਲ ਤੁਹਾਨੂੰ ਪਹੁੰਚ ਜੂਗਾ। ਚਾਹੀਦਾ ਕੀ ਕੀ ਦੱਸੋ? ਉੱਥੇ ਕੋਈ ਫੀਸ ਦਾ ਇੰਤਜ਼ਾਮ ਕਰ ਦਈਏ, ਕੀ ਕਰੀਏ, ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਚਲੋ ਬੱਚਿਆਂ ਦੀ ਫੀਸ ਫਾਸ ਹੋ ਜਾਏ।
ਰਸਦ ਤੁਹਾਡੀ ਪੱਕੀ ਲਵਾ ਦਈਏ? ਲਵਾ ਦਿੰਦੇ ਹਾਂ। ਮੈਂ ਪੜ੍ਹਾਈ ਦਾ ਵੀ ਕਰ ਦਿੰਦਾ ਜੀ। ਤੁਸੀਂ ਜਿਹੜੇ ਸਕੂਲ ਜਾਂਦੇ ਹੋ, ਉੱਥੋਂ ਦਾ ਮੈਨੂੰ ਪ੍ਰਿੰਸੀਪਲ ਨਾਲ ਮੇਰੀ ਗੱਲ ਕਰਾ ਦਿਓ। ਠੀਕ ਹੈ। ਜੋ ਸਾਲ ਦੀ ਫੀਸ ਹੋਊ, ਮੈਂ ਉਹਨੂੰ ਪਹਿਲਾਂ ਦੇ ਦਾਂ।
ਤੰਦਰੁਸਤੀ ਮਹਾਰਾਜ ਬਖਸ਼ੇ, ਤੁਹਾਨੂੰ ਬਲ ਬਖਸ਼ੇ ਕਿ ਤੁਸੀਂ ਇੰਨੀ ਸੇਵਾ ਕਰਨ ਡਏ ਹੋ। ਚੜ੍ਹਦੀ ਕਲਾ ਚ।
ਚੜ੍ਹਦੀ ਕਲਾ ਰਹੂਗੀ।
ਸਾਰੇ ਚੜ੍ਹਦੀ
ਚੜ੍ਹਦੀ ਕਲਾ ਰਹੂਗੀ। ਦੋਸਤੋ, ਅਜਨਾਲੇ ਏਰੀਏ ਦੇ ਵਿੱਚ ਹੀ ਫਿਰ ਰਹੇ ਹਾਂ, ਡੇਰਾ ਬਾਬਾ ਨਾਨਕ ਰੋਡ ਦੇ ਉੱਤੇ। ਹੁਣ ਅਸੀਂ ਜਾ ਰਹੇ ਹਾਂ, ਪਿੰਡ ਕਿਹੜਾ ਜੀ? ਹਰੜ ਖੁਰਦ ਦੇ ਵਿੱਚ ਜਾ ਰਹੇ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਹਾਲਤ ਜਿਹੜੇ ਆ, ਪਾਣੀ ਬਹੁਤ ਜ਼ਿਆਦਾ ਵਾ ਔਰ ਮੇਨ ਰੋਡ ਦੇ ਉੱਤੇ, ਜਿੱਥੇ ਜਿੱਥੇ ਮੇਨ ਰੋਡ ਆ, ਉੱਥੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਸੋਸ਼ਲ ਸਰਵਿਸ ਜਿਹੜੇ ਕਰ ਰਹੇ ਆ, ਰਾਸ਼ਨ ਪਹੁੰਚਾ ਰਹੇ ਆ, ਲੋਕਾਂ ਨੂੰ ਦੇ ਰਹੇ ਆ। ਮੇਨ ਦਿੱਕਤ ਜਿਹੜੀ ਆ ਰਹੀ ਉਹ ਲਿੰਕ ਰੋਡਾਂ ਦੇ ਉੱਤੇ ਜਿਹੜੇ ਡੇਰਿਆਂ ਨੂੰ ਰਸਤੇ ਜਾਂਦੇ ਆ, ਉੱਥੇ ਕਿਸੇ ਕੋਲ ਕੁਝ ਨਹੀਂ ਪਹੁੰਚ ਰਿਹਾ। ਅੱਜ ਵੀ ਅਸੀਂ ਉੱਥੋਂ ਜਿੱਥੇ ਜਿੱਥੇ ਵੀ ਰਾਹ ਦੇ ਵਿੱਚ ਟਰੈਕਟਰ ਟਰਾਲੀਆਂ ਅੱਗੇ ਨਹੀਂ ਆਏ, ਸਾਡੇ ਨੌਜਵਾਨਾਂ ਨੇ ਹਿੰਮਤ ਕੀਤੀ ਹੈ ਔਰ ਇਹ ਟਰੈਕਟਰ ਇੱਧਰ ਨੂੰ ਪਾਏ ਨੇ ਤੇ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਪੁੱਛਿਆ ਵੀ ਤਿੰਨਾਂ ਤਿੰਨਾਂ ਦਿਨਾਂ ਤੋਂ ਕੁਝ ਮਿਲ ਰਿਹਾ, ਤੇ ਉਹ ਸਾਰੇ ਕਹਿੰਦੇ ਆ ਵੀ ਕੁਝ ਵੀ ਨਹੀਂ ਮਿਲ ਰਿਹਾ। ਔਰ ਦੂਜੀ ਦਿੱਕਤ ਕਿ ਜਿੱਥੇ ਕਿਤੇ ਵੀ ਮੇਨ ਰੋਡ ਦੇ ਉੱਤੇ ਕਈ ਲੋਕ ਉੱਥੋਂ ਰਾਸ਼ਨ ਬਹੁਤ ਜ਼ਿਆਦਾ ਇਕੱਠਾ ਕਰੀ ਜਾ ਰਹੇ ਨੇ ਵੀ ਜਿਹੜੇ ਵੀ ਟਰਾਲੀ ਆਉਂਦੀ ਉੱਥੋਂ ਲਈ ਜਾਂਦੇ। ਮੈਂ ਕੋਈ ਇਹਦੇ ਬਹੁਤਾ ਵਿਰੋਧ ਨਹੀਂ ਹੈਗਾ ਵੀ ਰਾਸ਼ਨ ਹੀ ਆ ਨਾ ਯਾਰ, ਇਹ ਕੋਈ ਸੋਨਾ ਨਹੀਂਗਾ, ਪਰ ਫਿਰ ਵੀ ਸਾਰਿਆਂ ਨੂੰ ਸਰਦਾ ਪੁੱਜਦਾ ਜੇ ਕਿਤੇ ਜ਼ਿਆਦਾ ਇਕੱਠਾ ਵੀ ਕਰ ਲਿਆ ਤੇ ਜੇ ਲਾਗੇ ਕੋਈ ਭੁੱਖਾ ਵਾ, ਜਿਹਦੇ ਕੋਲ ਨਹੀਂ ਪਹੁੰਚ ਰਿਹਾ, ਤੇ ਉਹਨੂੰ ਰਾਸ਼ਨ ਦੇ ਵੀ ਦੇਣਾ ਚਾਹੀਦਾ ਵਾ, ਤੁਹਾਨੂੰ ਫਿਰ ਕੱਲ੍ਹ ਨੂੰ ਮਿਲ ਜੂਗਾ। ਇੰਨੀ ਕੁ ਸਾਰੇ ਜਣੇ ਹਿੰਮਤ ਕਰੋ। ਔਰ ਦੂਜੀ ਚੀਜ਼, ਕਈ ਵੱਡੇ ਵੱਡੇ ਘਰਾਂ ਦੇ ਵਿੱਚ ਅਸੀਂ ਗਏ ਆ ਔਰ ਕਈ ਤੁਸੀਂ ਮਹਿਸੂਸ ਕਰੋਗੇ, ਮਤਲਬ ਮੈਂ ਮਹਿਸੂਸ ਕੀਤਾ ਵੀ ਉਹ ਲੋਕ ਮੰਗਣਾ ਨਹੀਂ ਚਾਹੁੰਦੇ, ਸ਼ਰਮ ਕਰਦੇ ਆ ਵੀ ਉਹ ਐਡੇ ਐਡੇ ਵੱਡੇ ਘਰ ਨੇ। ਮੈਂ ਉਹਨਾਂ ਨੂੰ ਇੱਕ ਚੀਜ਼ ਕਹਿਣੀ ਚਾਹੁੰਦਾ, ਇਹ ਕੋਈ ਦਾਨ ਨਹੀਂ ਹੈ, ਇਹ ਸਾਥ ਹੈ ਇੱਕ ਦੂਜੇ ਦਾ ਕਿ ਕਿਤੇ ਕੋਈ ਬਿਪਤਾ ਪੈ ਚੁੱਕੀ ਹੈ, ਕਿਤੇ ਕੋਈ ਸਮਾਨ ਨਹੀਂ ਮਿਲ ਰਿਹਾ ਤੇ ਉੱਥੇ ਜਿਹੜਾ ਇੱਕ ਦੂਜੇ ਦੀਆਂ ਲੋੜਾਂ ਲਾਗੇ ਪੂਰੀਆਂ ਕਰੋ। ਤੁਸੀਂ ਲੈ ਕੇ ਵੀ ਰੱਖ ਲਓ ਤੇ ਤੁਹਾਡੇ ਕੋਲ ਕੋਈ ਲੋੜਵੰਦ ਆਉਂਦਾ ਵਾ, ਉਹਨੂੰ ਦੇ ਦੇਵੋ। ਹੁਣ ਜਿਹੜੀ ਮੇਨ ਚੀਜ਼ ਲੋੜ ਹੈ, ਜਿਹੜੀਆਂ ਲੋੜਾਂ ਮੈਂ ਦੱਸਣੀਆਂ ਚਾਹੁੰਦਾ ਵੀ ਜੇ ਕੋਈ ਸੇਵਾ ਕਰ ਸਕਦਾ ਤੇ ਕਰੇ। ਤੂੜੀ ਦੀ ਬਹੁਤ ਜ਼ਿਆਦਾ ਲੋੜ ਹੈ। ਤੂੜੀ ਦੇ ਨਾਲ ਨਾਲ ਕੋਈ ਵੰਡ ਮਿਲ ਜੇ, ਡੰਗਰਾਂ ਦਾ ਚਾਰ ਮਿਲ ਜੇ, ਹੋਰ ਕੀ ਕੀ ਪਾਈਦਾ ਹੈ ਜੀ? ਚੌਕਰ ਮਿਲ ਜੇ। ਅੱਜ ਮੈਨੂੰ ਕਿਸੇ ਨੌਜਵਾਨਾਂ ਨੇ ਫੋਨ ਕੀਤਾ ਸੀ ਕਾਦੀਆਂ ਤੋਂ ਕਿ ਅਸੀਂ ਚਾਰ ਟਰਾਲੀਆਂ ਜਿਹੜੀਆਂ ਤੂੜੀ ਦੀਆਂ ਇਕੱਠੀਆਂ ਕੀਤੀਆਂ ਸੀ, 7 ਕੁਇੰਟਲ ਵੰਡ ਦਾ ਜਿਹੜਾ ਆਰਡਰ ਦੇ ਦਿੱਤਾ ਵਾ, ਕੱਲ੍ਹ ਤੱਕ ਤੁਹਾਨੂੰ ਪੁੱਜਦਾ ਕਰ ਦੇਵਾਂਗੇ। ਔਰ ਸ਼ਹਿਰ ਦੇ ਵਿੱਚ ਸਾਡਾ ਇੱਕ ਦੋਸਤ ਹੈ ਗੁਰਲੀਨ, ਉਹ ਸ਼ੈਲਟਨ ਰਿਜ਼ੋਰਟ ਵਾਲਾ, ਉਹਨੇ ਕੱਲ੍ਹ ਮੇਰੀ ਵੀਡੀਓ ਵੇਖੀ, 100 ਕਿਲੋ ਦੁੱਧ ਅੱਜ ਉਹਨੇ ਸਾਨੂੰ ਲੈ ਕੇ ਦਿੱਤਾ। 100 ਪੈਕਟ ਹੈ ਉਹਦੇ ਵਿੱਚ, 1 ਕਿਲੋ ਪੈਕਟ ਮੇਰੇ ਖਿਆਲ 310 ਰੁਪਏ ਦਾ ਆਉਂਦਾ, 300 ਦਾ। ਔਰ ਇੱਕ ਚੀਜ਼ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਦੁੱਧ ਸਸਤਾ ਵੀ ਬੜਾ ਮਿਲਦਾ ਵਾ, ਸੁੱਕਾ ਦੁੱਧ 160 ਰੁਪਏ ਵੀ ਮਿਲਦਾ ਵਾ, ਪਰ ਇਹੋ ਜਿਹੀ ਕੋਈ ਗਲਤੀ ਨਾ ਕਰਿਓ ਵੀ ਅੱਗੇ ਹੀ ਲੋਕ ਮਰੇ ਪਏ ਆ, ਅੱਗੇ ਹੀ ਲੋਕ ਮਤਲਬ ਆ ਪਾਣੀ ਨਾਲ ਜੂਝ ਰਹੇ ਆ, ਅੱਗੋਂ ਬਿਮਾਰੀਆਂ ਨਾਲ ਜੂਝਣਾ ਪੈਣਾ ਵਾ। ਜੇ ਕਿਸੇ ਨੇ ਕੋਈ ਚੀਜ਼ ਦੇਣੀ ਆ ਤੇ ਇੰਨੀ ਦੀ ਜਗ੍ਹਾ ਇੰਨੀ ਵੀ ਦੇ ਦਿੱਤੀ ਜਾਵੇ, ਪਰ ਚੰਗੀ ਦਿੱਤੀ ਜਾਵੇ। ਔਰ ਪਿੱਛੇ ਵੀ ਸਮਾਨ ਜਿਹੜਾ ਬਹੁਤ ਇਕੱਠਾ ਹੋ ਰਿਹਾ। ਸਾਡੇ ਸ਼ਹਿਰ ਤੋਂ ਨੇ ਸੰਦੀਪ ਮਹਾਜਨ, ਉਹ ਗੱਡੀ ਦੇ ਵਿੱਚ ਪਾਣੀ ਲੈ ਕੇ ਆਏ ਸੀਗੇ, ਚੱਪਲਾਂ ਲੈ ਕੇ ਆਏ ਸੀ, ਲਿਆਉਣ ਦਾ ਸਾਧਨ ਨਹੀਂ ਸੀ ਹੈਗਾ ਤੇ ਉਹਨਾਂ ਸਾਡੇ ਕੋਲ ਹੀ ਇੱਥੇ ਰੱਖ ਦਿੱਤਾ ਤੇ ਉਹ ਜਿਹੜਾ ਅਸੀਂ ਵੰਡ ਰਹੇ ਹਾਂ। ਸਭ ਤੋਂ ਮੇਜਰ ਜਿਹੜੀ ਜ਼ਰੂਰਤ ਹੈ ਉਹ ਬੋਟ ਦੀ ਹੈ। ਅਸੀਂ ਵੀ ਕੱਲ੍ਹ ਅੱਜ ਡਿਮਾਂਡ ਕੀਤੀ ਹੈ ਕਿ ਸ਼ਾਇਦ ਮਿਲ ਜੂਗੀ, ਜੇ ਮੁੱਲ ਲੈਣੀ ਪਈ ਤੇ ਮੁੱਲ ਵੀ ਲੈ ਲਾਂਗੇ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਾਣੀ ਤੋਂ ਬਾਅਦ ਵੀ ਇੱਥੇ ਸੇਵਾ ਨਿਭਾਉਣੀ ਪੈਣੀ ਹੈ। ਇੱਥੇ ਗਾਰ ਚੜ੍ਹੀ ਹੋਣੀ ਹੈ, ਲੋਕਾਂ ਦਾ ਜੀਵਨ ਲੀਹ ਦੇ ਉੱਤੇ ਨਹੀਂ ਆਉਣਾ। ਕੱਲਾ ਪਾਣੀ ਨੂੰ ਮੁਸੀਬਤ ਨਾ ਸਮਝਿਆ ਜਾਵੇ, ਇਸ ਤੋਂ ਬਾਅਦ ਵੀ ਇਹਨਾਂ ਲੋਕਾਂ ਦੀ ਬਾਂਹ ਫੜਨੀ ਪੈਣੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਪੱਕਾ ਲੰਗਰ ਜਿਹੜਾ ਉੱਥੇ ਸ਼ੁਰੂ ਕੀਤਾ, ਲੰਗਰ ਹੈ, ਸੁੱਕੀ ਰਸਦ ਹੈ। ਕੱਲ੍ਹ ਸਗੋਂ ਰੋਬਿਨ ਮੈਨੂੰ ਕਹਿੰਦਾ ਸੀਗਾ ਕਿ ਭਾਜੀ ਬਹੁਤ ਜ਼ਿਆਦਾ ਸਮਾਨ ਲੈ ਲਿਆ, ਤੇ ਮੈਂ ਇਹਨੂੰ ਕਿਹਾ ਕਿ ਜਦੋਂ ਸ਼ੁਰੂ ਕਰ ਦਿੱਤਾ, ਲਾਗੋ ਲਾਗੋ ਲੋਕਾਂ ਨੇ ਤੁਹਾਡੇ ਕੋਲ ਲੈਣ ਆਉਣਾ ਸ਼ੁਰੂ ਕਰ ਦੇਣਾ, ਉਹਨਾਂ ਲੋਕਾਂ ਨੂੰ ਲੋੜ ਹੈ, ਉੱਥੇ ਸਾਨੂੰ ਦੇਣਾ ਪੈਣਾ। ਔਰ ਅੱਜ ਵਾਕਿਆ ਹੀ ਉਹ ਲੋੜ ਮਹਿਸੂਸ ਹੋਈ ਹੈ। ਮੇਰੀ ਬੇਨਤੀ ਹੈ ਕਿ ਅਸੀਂ ਨੰਬਰ ਵੀ ਘਰ ਘਰ ਦੇ ਵਿੱਚ ਇੱਥੇ ਦੇਈ ਜਾਂਦੇ ਹਾਂ। ਕਿਸੇ ਨੂੰ ਕੋਈ ਦਵਾਈ ਚਾਹੀਦੀ ਹੈ, ਕਿਸੇ ਨੂੰ ਕੋਈ ਤੂੜੀ ਜਾਂ ਕਿਸੇ ਤਰੀਕੇ ਦਾ ਵੀ, ਤਰਪਾਲਾਂ ਦੀ ਬਹੁਤ ਸਾਰੀ ਲੋੜ ਹੈ। ਅੱਜ ਸਾਨੂੰ ਮਹਿਸੂਸ ਹੋਇਆ ਕਿ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਤਰਪਾਲ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ, ਸੁੱਕੇ ਦੁੱਧ ਦੀ ਲੋੜ ਹੈ, ਰਾਸ਼ਨ ਤਕਰੀਬਨ ਬਹੁਤ ਆ ਰਿਹਾ ਵਾ, ਪਾਣੀ ਦੀ ਲੋੜ ਹੈ। ਔਰ ਇਹਦੇ ਨਾਲ ਨਾਲ ਅੱਜ ਅਸੀਂ ਇੱਕ ਘਰ ਦੇ ਵਿੱਚ ਗਏ ਹਾਂ, ਬਹੁਤ ਵੱਡਾ ਘਰ ਹੈ, ਕੋਈ ਸਾਧਨ ਨਹੀਂ ਹੈਗਾ ਉੱਥੇ ਜਾਣ ਦਾ। ਉਹਨਾਂ ਸਾਡੇ ਕੋਲ 30-40 ਲੀਟਰ ਡੀਜ਼ਲ ਦੀ ਡਿਮਾਂਡ ਕੀਤੀ। ਉਹਦਾ ਕਾਰਨ ਕੀ ਹੈ ਕਿ ਸੋਸ਼ਲ ਵਰਕ ਹੈ ਕਿ ਲਾਗੇ ਲਾਗੇ ਉਹ ਆਪਣਾ ਜਿਹੜਾ ਜਨਰੇਟਰ ਚਲਾ ਕੇ ਉਹਦੀ ਉਹ ਬੱਤੀ ਲਾਗੇ ਲਾਗੇ ਸਪਲਾਈ ਕਰ ਦਿੰਦੇ ਨੇ ਤੇ ਲੋਕੀ ਪੀਣ ਵਾਲਾ ਪਾਣੀ ਆਪਣੀਆਂ ਟੈਂਕੀਆਂ ਦੇ ਵਿੱਚ ਭਰ ਲੈਂਦੇ ਨੇ, ਆਪਣਾ ਨਹਾਉਣ ਧੋਣ ਨੂੰ, ਆਪਣਾ ਟਾਇਲਟ ਜਾਣ ਨੂੰ। ਇਹ ਜਿਹੜੀ ਸੇਵਾ ਵੀ ਉਹ ਵੱਖਰੀ ਸੇਵਾ। ਕੱਲ੍ਹ ਅਸੀਂ ਉਹਨਾਂ ਨੂੰ ਕਿਹਾ ਤੁਹਾਨੂੰ ਡੀਜ਼ਲ ਵੀ ਜਿਹੜਾ ਤੁਹਾਡਾ ਪੁੱਜਦਾ ਕਰ ਦੇਵਾਂਗੇ। ਸੋ ਮੇਰੀ ਬੇਨਤੀ ਹੈ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਪੂਰੇ ਮੈਂ ਕਿਸੇ ਨੂੰ ਇਸ ਸਮੇਂ ਦੌਰਾਨ ਨਹੀਂ ਕੋਈ ਮਾੜਾ ਚੰਗਾ ਬੋਲਣਾ ਚਾਹੁੰਦਾ। ਹਾਂ, ਜਦੋਂ ਇਹ ਪਾਣੀ ਉਤਰੂਗਾ, ਉਸ ਤੋਂ ਬਾਅਦ ਇਹਨਾਂ ਕੋਲ ਜ਼ਰੂਰ ਸਰਕਾਰ ਕੋਲੋਂ ਸਵਾਲ ਕੀਤੇ ਜਾਣਗੇ, ਚਾਹੇ ਕੇਂਦਰ ਦੀ ਹੈ, ਚਾਹੇ ਪੰਜਾਬ ਦੀ ਹੈ, ਕਿ ਤੁਹਾਡੀ ਜ਼ਿੰਮੇਵਾਰੀ ਕੀ ਬਣਦੀ ਸੀ, ਇਸ ਤੋਂ ਪਹਿਲਾਂ ਅਲਰਟ ਕੀ ਬਣਦੇ ਸੀਗੇ। ਹੁਣ ਰਲ ਮਿਲ ਕੇ ਇਹਨਾਂ ਲੋਕਾਂ ਦੀ ਸੇਵਾ ਕੀਤੀ ਜਾਵੇ, ਇਹਨਾਂ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ। ਮੈਂ ਫਿਰ ਦੱਸਣਾ ਚਾਹੁੰਦਾ ਕਿ ਹਰ ਬੰਦਾ ਇਹਨੂੰ ਇਹ ਨਾ ਸਮਝੇ ਇਹ ਦਾਨ ਹੈ, ਇਹ ਸਾਥ ਹੈ। ਬਹੁਤ ਬਹੁਤ ਵੱਡੇ ਘਰ ਨੇ ਜਿਹੜੇ ਲੋਕਾਂ ਨੂੰ ਰੋਟੀ ਖਵਾਉਂਦੇ ਨੇ, ਜਿਹੜੇ ਫਸਲਾਂ ਬੀਜਦੇ ਨੇ, ਜਿਹਦੇ ਸਿਰ ਦੇ ਉੱਤੇ ਲੋਕ ਪਲਦੇ ਆ, ਲੋਕ ਰੋਟੀ ਖਾਂਦੇ ਆ, ਉਹਨਾਂ ਘਰਾਂ ਦੇ ਵਿੱਚ ਵੀ ਕੋਈ ਜ਼ਰੂਰੀ ਵਸਤਾਂ ਜਿਹੜੀਆਂ ਨਹੀਂ ਪਹੁੰਚ ਰਹੀਆਂ। ਇੱਕ ਦੂਜੇ ਦਾ ਸਾਥ ਜਿਹੜਾ ਨਿਭਾਇਆ ਜਾ ਰਿਹਾ ਔਰ ਟੀਮ ਪੂਰੇ ਪਿੰਡ ਦੀ ਸਾਡੇ ਨਾਲ ਲੱਗੀ ਆ ਟਰੈਕਟਰ ਟਰਾਲੀ ਦੇ ਉੱਤੇ ਘਰ ਘਰ। ਮੇਨ ਅਸੀਂ ਜਿਹੜਾ ਸ਼ੁਰੂ ਕੀਤਾ ਕਿ ਮੇਨ ਰੋਡ ਤੋਂ ਛੱਡ ਕੇ, ਮੇਨ ਰੋਡ ਤੇ ਤੁਸੀਂ ਕਿਤੇ ਵੇਖੋ, ਬਹੁਤ ਸਾਰੇ ਮਤਲਬ ਟਰਾਲੀਆਂ, ਬਹੁਤ ਸਾਰੇ NGOs ਕੰਮ ਕਰ ਰਹੇ ਨੇ, ਬਹੁਤ ਸਾਰੇ ਗੁਰੂ ਦੇ ਸਿੱਖ ਜਿਹੜੇ ਕੰਮ ਕਰ ਰਹੇ ਨੇ, ਪਰ ਲਿੰਕ ਰੋਡਾਂ ਦੇ ਉੱਤੇ, ਡੇਰਿਆਂ ਦੇ ਉੱਤੇ ਸਮਾਨ ਨਹੀਂ ਜਾ ਰਿਹਾ। ਅਸੀਂ ਬਹੁਤ ਸਾਰੇ ਘਰਾਂ ਦੇ ਵਿੱਚ ਗਏ, ਬੀਬੀਆਂ ਸੀਗੀਆਂ ਔਰ ਉਹਨਾਂ ਨੂੰ ਪੁੱਛਿਆ ਕਿ ਕੋਈ ਆਇਆ ਤਿੰਨਾਂ ਦਿਨਾਂ ਤੋਂ? ਆਂਹਦੇ ਜੀ ਕੋਈ ਨਹੀਂ ਆਇਆ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਰੋਡਾਂ ਦੇ ਉੱਤੇ ਵੀ ਸੰਪਰਕ ਕੀਤਾ ਜਾਵੇ, ਇਹਨਾਂ ਡੇਰਿਆਂ ਦੇ ਉੱਤੇ ਸੰਪਰਕ ਕੀਤਾ ਜਾਵੇ। ਔਰ ਮੈਂ ਤੁਹਾਨੂੰ ਆਪਣੇ ਵੱਲੋਂ ਭਰੋਸਾ ਦਵਾਉਣਾ ਕਿ ਜਿੰਨਾ ਚਿਰ ਵੀ ਸਾਹ ਪ੍ਰਾਣ ਚੱਲਦੇ ਆ, ਜਿੰਨਾ ਚਿਰ ਵੀ ਤੁਸੀਂ ਇਸ ਮੁਸੀਬਤ ਨਾਲ ਜੂਝਦੇ ਹੋ, ਓਨਾ ਚਿਰ ਇਸ ਮੁਸੀਬਤ ਨੂੰ ਅਸੀਂ ਆਪਣੀ ਮੁਸੀਬਤ ਸਮਝ ਕੇ ਇਹਦੇ ਨਾਲ ਜੂਝਾਂਗੇ, ਤੁਹਾਡੇ ਨਾਲ ਖਲੋਵਾਂਗੇ। ਕੋਈ ਭੱਜਣ ਵਾਲਿਆਂ ਚੋਂ ਨਹੀਂ ਹੈਗੇ। ਇਹ ਗੁਰੂ ਮਹਾਰਾਜ ਕਰਾਉਂਦਾ, ਬੰਦਾ ਕੌਣ ਹੈ ਕਰਨ ਵਾਲਾ? ਬੰਦੇ ਦੀ ਤੇ ਕਿਸੇ ਨੂੰ ਕੋਈ ਲੋੜ ਵੀ ਨਾ ਪਵੇ ਜੇ ਗੁਰੂ ਮਹਾਰਾਜ ਨਾ ਚਾਹਵੇ। ਸੋ ਪ੍ਰਮਾਤਮਾ ਆਪ ਕਰਾ ਰਿਹਾ ਵਾ। ਔਰ ਬਹੁਤ ਸਾਰਾ ਮੈਂ ਆਪਣੀ ਟੀਮ ਦਾ ਧੰਨਵਾਦ ਕਰਦਾ, ਮੇਰੀ ਕਾਹਦੀ, ਮੈਂ ਇਹਨਾਂ ਦੀ ਟੀਮ ਦਾ ਹਿੱਸਾ ਵਾਂ ਕਿ ਇਹ ਲੋਕ ਇੰਨਾ ਐਫਰਟ ਕਰ ਰਹੇ ਆ। ਸੋ ਮੇਰੀ ਬੇਨਤੀ ਆ ਕਿ ਨਾਨਕਪੁਰੇ ਉਹ ਉੱਚਾ ਸੀਗਾ ਇਲਾਕਾ, ਉੱਥੇ ਤਾਂ ਅਸੀਂ ਲੰਗਰ ਸ਼ੁਰੂ ਕੀਤਾ, ਉੱਥੇ ਤਾਂ ਸੁੱਕੀ ਰਸਦ ਦਾ ਇੰਤਜ਼ਾਮ ਕੀਤਾ। ਉੱਥੇ ਤਰਪਾਲਾਂ ਵੀ ਪਈਆਂ ਨੇ, ਕਿਸੇ ਨੂੰ ਲੋੜ ਹੋਵੇ, ਉੱਥੇ ਕੋਈ ਸੁੱਕੇ ਦੁੱਧ ਦਾ ਵੀ ਇੰਤਜ਼ਾਮ ਹੈ, ਕਿਸੇ ਨੂੰ ਲੋੜ ਹੋਵੇ ਕੋਈ ਫੋਨ ਕਰ ਸਕਦਾ, ਕੋਈ ਕਿਸੇ ਤਰੀਕੇ ਵੀ ਮੈਸੇਜ ਦੇ ਸਕਦਾ, ਕੋਈ ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਮੈਸੇਜ ਦੇ ਸਕਦਾ। ਕੋਸ਼ਿਸ਼ ਕਰਾਂਗੇ ਕਿ ਉਹਨੂੰ ਜਿਹੜਾ ਉਹ ਪੁੱਜਦਾ ਕੀਤਾ ਜਾਵੇ, ਉਹ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਜੇ ਕਿਤੇ ਕੋਈ ਕੁਤਾਹੀ ਰਹਿ ਵੀ ਜਾਵੇ, ਜ਼ਰੂਰੀ ਨਹੀਂ ਕਿ ਹਰ ਥਾਂ ਤੇ ਪਹੁੰਚ ਵੀ ਹੋ ਸਕਦੀ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਤੋਂ ਮਾਫੀ ਵੀ ਮੰਗੂੰਗਾ, ਪਰ ਗੁਰੂ ਮਹਾਰਾਜ ਦੇ ਅੱਗੇ ਇਹ ਓਟ ਆਸਰਾ ਲੈ ਕੇ ਚੱਲੇ ਆ ਵੀ ਜਿੱਥੇ ਕਿਸੇ ਨੇ ਆਸ ਨਾਲ ਫੋਨ ਕਰ ਲਿਆ ਜਾਂ ਕੁਝ ਕਹਿ ਦਿੱਤਾ, ਕੋਈ ਸੇਵਾ ਸਾਨੂੰ ਲਾ ਦਿੱਤੀ, ਉਹਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।